ਜਿਸ ਘਰ, ਜਿਸ ਗ੍ਰਹਿ ਦੇ ਵਿੱਚ ਭਲੇ ਪੁਰਖ ਦੀ ਸੇਵਾ ਨਹੀਂ ਹੁੰਦੀ, ਭਾਵ ਕਿਸੇ ਲੋੜਵੰਦ ਅਰਥੀਏ ਦਾ ਉਸ ਦੀ ਲੋੜ ਪੂਰਤੀ ਵਾਸਤੇ ਕੋਈ ਮਨੁੱਖ ਆਪਣੇ ਹੱਥੋਂ ਦੇ ਕੇ ਰਾਜ਼ੀ ਨਹੀਂ ਹੁੰਦਾ, ਜਿੱਥੇ ਹਰੀ ਪਰਮੇਸ਼ਰ ਨੂੰ, ਜੋ ਸਭਨਾਂ ਦਾ ਦਾਤਾ ਹੈ, ਸਭਨਾਂ ਦਾ ਸਿਰਜਣਹਾਰ ਹੈ, ਪੈਦਾ ਕਰਨ ਵਾਲਾ ਹੈ, ਉਸ ਨੂੰ ਯਾਦ ਨਹੀਂ ਕੀਤਾ ਜਾਂਦਾ। ਭਾਵ ਇੱਕ ਪਰਮੇਸ਼ਰ ਤੋਂ ਟੁੱਟ ਕੇ ਹੋਰ ਦੁਜਾਇਗੀ ਤੇ ਦੁਬਿਧਾ ਵਾਲੀ ਉਪਾਸਨਾ ਕੀਤੀ ਜਾਂਦੀ ਹੈ। ਕਰਮ ਕਾਂਡ ਵਿਖਾਵੇ ਦਾ ਜ਼ੋਰ ਹੈ। ਜਿੱਥੇ ਕੇਵਲ ਲੁੱਟ ਖਸੁੱਟ ਦੀ ਦੌਲਤ ਜਮ੍ਹਾਂ ਕੀਤੀ ਜਾਏ ਔਰ ਜਿੱਥੋਂ ਕਿਸੇ ਲੋੜਵੰਦ ਭਲੇ ਪੁਰਖ ਦੀ ਇਮਦਾਦ ਜਾਂ ਮਦਦ ਵਾਸਤੇ ਹੱਥ ਨਾ ਵਧਾਇਆ ਜਾਏ, ਉਸ ਗ੍ਰਹਿ ਨੂੰ, ਉਸ ਘਰ ਨੂੰ ਕਬੀਰ ਜੀ ਮਹਾਰਾਜ ਨੇ ਇੱਕ ਸੁਚੱਜਾ ਘਰ ਨਹੀਂ ਮੰਨਿਆ, ਬਲਕਿ ਉਸ ਨੂੰ ਸ਼ਮਸ਼ਾਨ ਭੂਮੀ ਦੇ ਤੁਲ ਕਿਹਾ ਹੈ। ਤੇ ਘਰ ਮਰਹਟ ਸਾਰਖੇ, ਸਾਰਖੇ ਦਾ ਅਰਥ ਹੁੰਦਾ ਬਰਾਬਰ। ਉਹ ਸ਼ਮਸ਼ਾਨਾਂ ਦੇ ਬਰਾਬਰ ਹੈ, ਮੜੀਆਂ ਦੇ ਬਰਾਬਰ ਹੈ, ਔਰ ਉਸ ਪਰਿਵਾਰ ਵਿੱਚ ਰਹਿਣ ਵਾਲੇ ਜਿਹੜੇ ਜੀ ਹਨ ਉਹ ਮਨੁੱਖ ਨਹੀਂ, ਭੂਤਨੇ ਹਨ। ਇਸ ਦਾ ਭਾਵ ਇਹ ਨਹੀਂ ਵੀ ਕਬੀਰ ਜੀ ਮਹਾਰਾਜ ਕੋਈ ਸਰਾਪ ਦੇ ਰਹੇ ਨੇ, ਕਬੀਰ ਜੀ ਉਹਨਾਂ ਦੇ ਸੁਭਾਅ ਦਾ ਵਰਣਨ ਕਰ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਹੈ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਿਨੂਰੀ ਜੋਰੂ ਜਿੰਨਾਂ ਦਾ ਸਿਕਦਾਰ। ਮਹਾਰਾਜ ਕਹਿੰਦੇ ਜਿੱਥੇ ਕਲਯੁਗੀ ਸੁਭਾਅ ਹੈ, ਕਲਯੁਗੀ ਸੁਭਾਅ ਕਿਹਾ ਗਿਆ ਹੈ ਜਿੱਥੇ ਕ੍ਰੋਧ ਹੈ, ਅਹੰਕਾਰ ਹੈ, ਸਵਾਰਥ ਹੈ, ਲਾਲਚ ਹੈ, ਤ੍ਰਿਸ਼ਨਾਲੂ ਬਿਰਤੀ ਹੈ। ਇਹ ਔਗਣ ਜਿਸ ਸੁਰਤ ਵਿੱਚ, ਜਿਸ ਜੀਵਨ ਵਿੱਚ ਔਰ ਜਿਸ ਮਾਹੌਲ ਵਿੱਚ ਘੁਲੇ ਮਿਲੇ ਹੋਏ ਹੋਣ ਔਰ ਇਹਨਾਂ ਦਾ ਸ਼ਿਕਾਰ ਜਿਹੜੇ ਜੋ ਲੋਕ ਹੋਣ, ਕਬੀਰ ਜੀ ਕਹਿੰਦੇ ਨੇ ਉਹ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਿਨੂਰੀ ਜੋਰੂ ਜਿੰਨਾਂ ਦਾ ਸਿਕਦਾਰ। ਉਹ ਪਿਤਾ ਤੋਂ ਲੈ ਕੇ, ਇਸਤਰੀ ਤੋਂ ਲੈ ਕੇ ਧੀਆਂ ਪੁੱਤਰਾਂ ਤੱਕ ਸਾਰੇ ਇੱਕੇ ਹੀ ਸੁਭਾਅ ਦੇ ਸ਼ਿਕਾਰ ਹੋ ਜਾਂਦੇ ਨੇ। ਮਾਨੋ ਉਹ ਸਾਰੇ ਇਨਸਾਨ ਦੀ ਬਜਾਏ ਵਿਹਾਰ ਭੂਤਨਿਆਂ ਵਰਗਾ ਕਰਦੇ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਜੀਵਾਂ ਨੂੰ ਮੁਰਦਿਆਂ ਸਮਾਨ, ਦੇਹੀ ਨੂੰ ਮੁਰਦਿਆਂ ਸਮਾਨ ਆਖਿਆ ਤੇ ਬਿਰਤੀ ਨੂੰ ਭੂਤਨੇ ਸਮਾਨ ਆਖਿਆ। ਭਾਵ ਜਿਹੜਾ ਜੀਵਤ ਨਹੀਂ ਹੈ, ਆਤਮਿਕ ਜੀਵਨ ਤੋਂ ਵਿਰਵਾ, ਖਾਲੀ ਤੇ ਵਾਂਝਾ ਹੈ, ਜਿਸ ਅੰਦਰ ਕੋਈ ਸੰਵੇਦਨਾ ਨਹੀਂ, ਜਿਸ ਅੰਦਰ ਕੋਈ ਅਹਿਸਾਸ ਨਹੀਂ, ਜਿਸ ਅੰਦਰ ਕੋਈ ਚੰਗੇ ਵਿਚਾਰ ਨਹੀਂ ਔਰ ਚੰਗਾ ਅਮਲ ਨਹੀਂ।
ਇਹਦੇ ਨਾਲ ਹੀ ਅਗਲੇ ਸ਼ਲੋਕ ਵਿੱਚ ਮਹਾਰਾਜ ਨੇ ਫਰਮਾਇਆ, ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗੁਲ ਭਰਿਆ ਭਇਆ ਮਾਰਿਆ ਸਤਿਗੁਰ ਬਾਣ। ਗੂੰਗਾ, ਬਹਿਰਾ, ਪਿੰਗੁਲਾ, ਇਹ ਸ਼ਬਦ ਆਪਾਂ ਅਕਸਰ ਸੁਣਦੇ, ਪੜ੍ਹਦੇ, ਵੇਖਦੇ, ਬੋਲਦੇ ਹਾਂ। ਜਿਹੜੇ ਫਿਜ਼ੀਕਲੀ ਡਿਸੇਬਲ ਹੋਣ, ਜੋ ਆਪਣੀ ਰਸਨਾ ਤੋਂ ਬੋਲ ਨਾ ਸਕਦੇ ਹੋਣ, ਕੁਦਰਤੀ ਤੌਰ ਉੱਤੇ ਆਪਾਂ ਉਹਨਾਂ ਨੂੰ ਗੂੰਗਾ ਸ਼ਬਦ ਪ੍ਰਯੋਗ ਕਰਕੇ ਬਿਆਨ ਕਰਦੇ ਹਾਂ। ਬਹਿਰਾ ਮਤਲਬ ਜੋ ਕੰਨਾਂ ਤੋਂ ਸੁਣ ਨਹੀਂ ਸਕਦਾ, ਪੈਰਾਂ ਤੋਂ ਜਿਹੜਾ ਚੱਲ ਨਹੀਂ ਸਕਦਾ, ਅਪਾਹਜ ਹੈ। ਗੁਰੂ ਨੇ ਕਹਿੰਦੇ ਨੇ ਤੀਰ ਮਾਰਿਆ ਹੈ ਸ਼ਬਦ ਦਾ, ਗੁਰੂ ਦੇ ਉਪਦੇਸ਼ ਦਾ ਮੇਰੇ ਜੀਵਨ ਉੱਤੇ ਐਸਾ ਅਸਰ ਹੋਇਆ ਕਿ ਗੂੰਗਾ ਹੁਆ ਬਾਵਰਾ, ਮੈਂ ਗੂੰਗਾ, ਬਹਿਰਾ ਤੇ ਅਪਾਹਜ ਹੋ ਗਿਆ। ਹੁਣ ਇਸ ਦੇ ਭਾਵ ਨੂੰ ਸਮਝਣਾ ਪਏਗਾ। ਇੱਕ ਸ਼ਬਦ ਮਹਾਰਾਜ ਗੁਰੂ ਅਰਜਨ ਸਾਹਿਬ ਦਾ ਆਪਾਂ ਪੜ੍ਹਦੇ ਹਾਂ ਬਿਲਾਵਲ ਵਿੱਚੋਂ, ਪਿੰਗੁਲ ਪਰਬਤ ਪਾਰ ਪਰੇ। ਇਹ ਉਹ ਅਪਾਹਜ ਹੈ ਜਿਹੜਾ ਸੁਰਤ ਕਰਕੇ ਅਗਿਆਨੀ ਹੈ, ਉਹਨੂੰ ਮਹਾਰਾਜ ਨੇ ਅਪਾਹਜ ਕਿਹਾ। ਉੱਥੇ ਭਾਵ ਥੋੜਾ ਦੂਜੇ ਪਹਿਲੂ ਦਾ ਹੈ। ਇੱਥੇ ਹਜ਼ੂਰ ਕੀ ਕਹਿੰਦੇ ਨੇ, ਜਿਹੜੀ ਜ਼ਬਾਨ, ਜਿਹੜੀ ਰਸਨਾ ਹਰ ਵੇਲੇ ਨਿੰਦਾ ਕਰਨ ਵਿੱਚ ਚਸਕੇ ਲਾਈ ਰੱਖਦੀ ਹੈ, ਬਦਖੋਈ ਕਰਨ ਵਿੱਚ ਉਲਝੀ ਰਹਿੰਦੀ ਹੈ, ਉਹ ਆਦਤ ਗੁਰੂ ਨੇ ਕਿਰਪਾ ਕਰਕੇ ਆਪਣੇ ਸ਼ਬਦ ਬਾਣ ਨਾਲ ਛੁਡਾ ਦਿੱਤੀ। ਹੁਣ ਮੈਂ ਨਿੰਦਾ ਕਰਨ ਵੱਲੋਂ ਗੁੰਗਾ ਹੋ ਗਿਆ ਹਾਂ, ਕਿਸੇ ਦੀ ਬਦਖੋਈ ਕਰਨ ਵੱਲੋਂ ਬਿਲਕੁਲ ਚੁੱਪ ਧਾਰਨ ਕਰ ਲਈ ਹੈ। ਹੁਣ ਕੋਈ ਐਸਾ ਕਹੇ ਵੀ ਤਾਂ ਮੈਨੂੰ ਉਸ ਗੱਲ ਵਿੱਚ ਬੋਲਣ ਦਾ ਕੋਈ ਸਵਾਦ ਨਹੀਂ ਆਉਂਦਾ। ਸਮਝੋ ਹੁਣ ਮੈਂ ਨਿੰਦਾ ਵੱਲੋਂ ਗੁੰਗਾ ਹੋ ਗਿਆ। ਇਸੇ ਤਰ੍ਹਾਂ ਹੀ ਕਿਸੇ ਦੀ ਨਿੰਦਾ ਸੁਣਨ ਦਾ, ਬਦਖੋਈ ਸੁਣਨ ਦਾ, ਕਿਸੇ ਬਾਰੇ ਮਾੜੇ ਵਿਚਾਰ ਸੁਣਨ ਦਾ ਮੇਰੇ ਅੰਦਰ ਹੁਣ ਕੋਈ ਭਾਵ ਨਹੀਂ ਰਹਿ ਗਿਆ। ਪਹਿਲਾਂ ਇਹ ਚਸਕਾ ਹੁੰਦਾ ਹੈ ਕੰਨਾਂ ਨੂੰ ਕਿ ਅਜਿਹੀ ਕੋਈ ਗੱਲ ਕਰੇ ਬੰਦਾ ਆਪਣਾ ਸਮਾਂ ਕੱਢ ਕੇ ਘੰਟਿਆਂ ਬੱਧੀ ਵੀ ਸੁਣ ਲੈਂਦਾ। ਆਪਣੀ ਉਸਤਤ ਔਰ ਦੂਜੇ ਦੀ ਬਦਖੋਈ ਸੁਣਨਾ ਮਨੁੱਖ ਵਾਸਤੇ ਇੱਕ ਖੁਰਾਕ ਵਰਗਾ ਹੈ, ਜੇ ਅੰਦਰ ਸੁਭਾਅ ਮਾੜਾ ਹੈ। ਸਮਾਂ ਕੱਢ ਕੇ ਵੀ ਮਨੁੱਖ ਬੜੀ ਤਕਲੀਫ ਝੱਲ ਕੇ ਵੀ ਸੁਣਦਾ ਹੈ। ਮੇਰੀ ਸਿਫਤ ਹੋ ਰਹੀ ਹੈ, ਸੁਣਨ 'ਚ ਕੀ ਹਰਜ ਹੈ? ਦੂਜੇ ਦੀ ਬਦਖੋਈ ਹੋ ਰਹੀ ਹੈ, ਸੁਣਨ ਵਿੱਚ ਕੀ ਹਰਜ ਹੈ? ਕਬੀਰ ਜੀ ਕਹਿੰਦੇ ਹੁਣ ਮੇਰਾ ਇਹ ਸੁਭਾਅ ਵੀ ਮੁੱਕ ਗਿਆ, ਇਹ ਚਸਕਾ ਵੀ ਮੈਂ ਛੱਡ ਦਿੱਤਾ।
ਗੂੰਗਾ ਹੁਆ ਬਾਵਰਾ, ਹੁਣ ਮੈਂ ਝੱਲਾ ਹੋ ਗਿਆ। ਬਾਵਰਾ ਦਾ ਅਰਥ ਹੁੰਦਾ ਝੱਲਾ। ਹੁਣ ਮੇਰੇ ਅੰਦਰੋਂ ਉਹ ਚੁਸਤੀਆਂ, ਚਲਾਕੀਆਂ, ਪ੍ਰਾਪੋਗੰਡੇ ਕਰਨੇ, ਉਹ ਸੁਭਾਅ ਮੁੱਕ ਗਿਆ। ਇਹ ਪ੍ਰਤਾਪ ਗੁਰੂ ਦੇ ਸ਼ਬਦ ਦਾ ਹੈ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗੁਲ ਭਇਆ। ਹੁਣ ਜਿਨ੍ਹਾਂ ਕਦਮਾਂ ਦੇ ਨਾਲ ਚੱਲ ਕੇ ਮੈਂ ਮਾੜੀ ਸੰਗਤ ਵਿੱਚ ਜਾਂਦਾ ਸਾਂ, ਆਪ ਉਹ ਥਾਵਾਂ ਲੱਭ ਕੇ ਉਹਨਾਂ ਲੋਕਾਂ ਕੋਲ ਜਾ ਜਾ ਕੇ ਮਾੜੀ ਸੰਗਤ ਕਰਨੀ, ਮਾੜੇ ਵਿਚਾਰ ਸੁਣਨੇ, ਮੰਦੇ ਅਮਲ ਕਮਾਉਣੇ, ਖੁਦ ਚੱਲ ਕੇ ਹੀ ਜਾਣਾ ਪੈਂਦਾ ਹੈ ਨਾ ਜੀ। ਹੁਣ ਮੇਰੇ ਕਦਮ ਉਸ ਪਾਸੇ ਨਹੀਂ ਤੁਰਦੇ। ਯਾਨੀ ਮੰਦੇ ਅਮਲਾਂ ਤੋਂ ਗੁਰੂ ਦੇ ਸ਼ਬਦ ਨੇ ਮੈਨੂੰ ਰਹਿਤ ਕਰ ਦਿੱਤਾ ਹੈ, ਮੁਕਤ ਕਰ ਦਿੱਤਾ ਹੈ। ਰਸਨਾ ਨਿੰਦਾ ਨਹੀਂ ਕਰਦੀ, ਚਸਕੇ ਨਹੀਂ ਪਾਲਦੀ, ਕੰਨਾਂ ਨਾਲ ਬਦਖੋਈ ਨਿੰਦਾ ਔਰ ਆਪਣੀ ਉਸਤਤ ਸੁਣਨ ਦੀ ਭੁੱਖ ਨਹੀਂ ਰਹਿ ਗਈ। ਵਾਧੂ ਦੀਆਂ ਚੁਸਤੀਆਂ ਚਲਾਕੀਆਂ ਦਾ ਸੁਭਾਅ ਅੰਦਰ ਨਹੀਂ ਰਹਿ ਗਿਆ, ਇਹ ਸਮਝ ਤਿਆਗ ਦਿੱਤੀ ਹੈ। ਮਾੜੇ ਪਾਸੇ ਕੁਸੰਗਤ ਵੱਲ ਮੇਰੇ ਕਦਮ ਨਹੀਂ ਤੁਰਦੇ, ਇਹ ਆਦਤ ਵੀ ਛੱਡ ਦਿੱਤੀ ਹੈ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗੁਲ ਭਇਆ, ਮਾਰਿਆ ਸਤਿਗੁਰ ਬਾਣ। ਔਰ ਇਹ ਵਡਿਆਈ ਕਿਸ ਚੀਜ਼ ਦੀ ਹੈ? ਗੁਰੂ ਦੇ ਸ਼ਬਦ ਦੀ।